ਹਾਂਜੀ ਰੋਜ਼ ਬਿਤੀ ਜਸਲੇ ਜਸਲੇ ਅੱਜ ਅੱਜ ਬਠਿੰਡੇ ਤੋਂ ਵਿਭਾਰ ਸਿਮਰਤ ਕੌਰ ਬਾਦਲ ਸ਼ਰੋਮਣੀ ਕਾਜੀ ਦਲ ਦੇ ਕੈਂਡੀਡੇਟ ਵਜੋਂ ਕਾਗਜ਼ ਦਾਖਲ ਕਰਾਂ ਮੈਨੂੰ ਤਕਰੀਬਨ 2.5 ਮਹੀਨੇ ਹੋ ਗਏ ਯਾਤਰਾ ਕੱਢਦੇ ਪੰਜਾਬ ਦੇ ਤਕਰੀਬਨ ਮੈਂ 85 ਹਲਕਿਆਂ 'ਚ ਮੈਂ ਜਾ ਕੇ ਆਇਆ ਤੇ ਬਾਕੀ ਜਗ੍ਹਾ ਤੇ ਅਸੀਂ ਰੈਲੀਆਂ ਥਰੂ ਕੰਮ ਕਰ ਰਹੇ ਹਾਂ ਦੋ ਤਿੰਨ ਗੱਲਾਂ ਜਿਹੜੀਆਂ ਸਪਸ਼ਟ ਪੰਜਾਬ 'ਚ ਮੈਂ ਦੇਖੀਆਂ ਇੱਕ ਲੋਕੀ ਠੱਗੇ ਮਹਿਸੂਸ ਕਰ ਰਹੀ ਹੈ ਝਾੜੂ ਤੋਂ ਐਂਡ ਨਫ਼ਰਤ ਕਰਨ ਲੱਗੇ ਝਾੜੂ ਤੇ ਉਹਨਾਂ ਦੀ ਲੀਡਰਸ਼ਿਪ ਨੂੰ ਦੂਜੀ ਗੱਲ ਮੈਂ ਦੇਖਿਆ ਲੋਕੀ ਕੰਸੀਡਰ ਵੀ ਨਹੀਂ ਕਰਦੇ ਪੰਜਾਬ ਕੋਈ ਚੀਫ ਮਿਨਿਸਟਰ ਹੈ ਕਿ ਨਹੀਂ ਉਮੀਦਾਂ ਹੀ ਛੱਡਤੀਆਂ ਭਗਵੰਤ ਮਾਨ ਯੂਨੀਨਮਸ ਹੈ ਜਾਂ ਸ਼ਰਾਬੀ ਹੈ ਆ ਤਾਂ ਸਾਡੋ ਗਲਤੀ ਹੋ ਗਈ ਹੁਣ ਪਾਣਾ ਮੰਨ ਕੇ ਸਾਨੂੰ 2 ਸਾਲ ਟਪਾਉਣੇ ਪੈਣਗੇ ਤੀਜੀ ਗੱਲ ਜਿਹੜੀ ਦੇਖੀ ਮੈਂ ਜਾਗੀਆਂ ਦੇ ਮਨਾਂ ਵਿੱਚ ਇੱਕ ਯੂਨਿਟੀ ਹੋ ਰਹੀ ਹੈ ਯੂਨਿਟੀ ਆ ਰਹੀ ਹੈ ਕੀ ਇਕੋ ਇੱਕ ਪੰਜਾਬ ਦੀ ਪਾਰਟੀ ਹੈ ਉਹ ਅਸ਼ਰੋਮ ਨਹੀਂ ਕਾਲੀ ਦਾ ਦੂਜੇ ਸਾਰੇ ਦਿੱਲੀ ਵਾਲੀਆਂ ਸਾਇਲੈਂਟ ਯਾਰ ਤੇ ਉਹਨਾਂ ਨੇ ਵੀ ਰਿਅਲਾਈਜ਼ ਕਰਨ ਲੱਗ ਗਿਆ ਕਿ ਕਮਿਟਮੈਂਟ ਲੈਵਲ ਜੋ ਕਾਲੀ ਦਲ ਦੀ ਹੈ ਪੰਜਾਬ ਪ੍ਰਤੀ ਕਿਸੇ ਹੋਰ ਪਾਰਟੀ ਦੀ ਨਹੀਂ ਹੈ ਸੋ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਕਾਲੀ ਦਲ ਨੂੰ ਹੀ ਤਕੜਾ ਕਰਨਾ ਪੈਣਾ ਹੈ ਆ ਇੱਕ ਜਨਰਲ ਫੀਲਿੰਗ ਪੂਰੇ ਪੰਜਾਬ ਚ ਹੋ ਗਈ ਤੁਸੀਂ ਹਿਸਟੋਰਿਕ ਰਿਜ਼ਲਟ ਦੇਖੋਗੇ ਅੱਜ ਕੀ ਹਿਸਟੋਰਿਕ ਰਿਜ਼ਲਟ ਕੱਲੇ ਲੜ ਰਹੇ ਆ ਪਹਿਲੀ ਵਾਰ ਕੱਲੇ ਲੜ ਰਹੇ ਆ ਐਂ ਤੁਸੀਂ ਦੇਖੋ ਕੱਲੇ ਸਾਰੇ ਧਰਮਾਂ ਦੇ ਲੋਕ ਅਕਾਲੀ ਦਲ ਨਾਲ ਜੁੜ ਗਏ ਆ ਕਿਉਂਕਿ ਕਾਲੀ ਦਲ ਦੀ ਜਿਹੜੀ ਸੋਚ ਹੈ ਉਹ ਯੂਨਿਟੀ ਦੀ ਸੋਚ ਹੈ ਸਰਬੱਤ ਦੇ ਭਲੇ ਦੀ ਸੋਚ ਹੈ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਸੋਚ ਹੈ ਸਾਰੇ ਨੂੰ ਇਕੱਠੇ ਲਿਆ ਆ ਕੇ ਪੰਜਾਬ ਨੂੰ ਤਰੱਕੀ ਕਰਾਉਣ ਵਾਲੀ ਸੋਚ ਹੈ ਸੋ ਆ ਜਿਹੜੀਆਂ ਚੀਜ਼ਾਂ ਹੈ ਜਨਰਲ ਮੈਂ ਪਿਛਲੇ ਢਾਈ ਮਹੀਨਿਆਂ ਚੋਂ ਮੈਂ ਗੈਦਰ ਕੀਤਾ ਤੇ ਸ਼੍ਰੋਮਣੀ ਕਾਲੀ ਦਲ ਦੇ ਵਰਕਰ ਪੂਰੇ ਜੋਸ਼ ਚ ਹੈ ਤੁਸੀਂ ਦੇਖੋ ਐਨੀ ਗਰਮੀ ਚ ਵੀ ਰੋਡ ਸ਼ੋ ਵਿੱਚ ਸੂਟਰਾਂ ਤੇ ਮੋਟਰਸਾਈਕਲਾਂ ਤੇ ਟਰੈਕਟਰਾਂ ਤੇ ਹਿੱਸਾ ਲੈ ਰਿਹਾ ਹੁਣ ਇਹਦੇ ਬਾਅਦ ਮੈਂ ਸਮਾਣੇ ਜਾਣਾ ਹੈ ਢਾਈ ਵਜੇ ਉੱਥੇ ਰੋਡ ਸ਼ੋ ਮੇਰਾ ਸ਼ੋ ਆਪਣਾ ਪੰਜਾਬ ਬਚਾਓ ਯਾਤਰਾ ਸ਼ੁਰੂ ਹੋਣੀ ਹੈ ਤੁਸੀਂ ਦੇਖੋਗੇ ਅੱਛਾ ਬਠਿੰਡਾ ਜੀ ਮੁਕਾਬਲਾ ਕਿੰਨਾ ਦੇਖ ਰਹੇ ਹਰ ਸੰਗਤਾਂ ਸੀ ਸੈਕੰਡ 3 ਦੇ ਦਾ کافی ਦੂਰ ਕੰਮ ਹੈ ਕਿੰਨੀ ਤੁਸੀਂ ਐਸਟੀਮੇਟ ਲੀਡ ਮੈਨੂੰ ਲੱਗਦਾ ਹੈ ਅਪਰੋਕਸੀਮੇਟਲੀ ਪਰਮਾ ਦਾ ਮੇਰ ਕਰਨ ਡੇਢ ਤੋਂ 2 ਤੋਂ 2 ਦੇ ਨੇੜੇ ਜਾ ਸਕਦਾ ਉਹ ਲੱਗਦਾ ਸਰ ਐ ਕਿ ਵੋਟਰਾਂ ਦੇ ਚਿਹਰੇ ਪੜ੍ਹਨੇ ਕਿੰਨੇ ਕੌਖੇ ਐ ਐਕਤੀ ਬੜੇ ਸੌਖੇ ਐ ਕਿਉਂਕਿ ਐਕਤੀ ਮੈਂ ਗੱਡੀ ਜਾਣਾ ਆਪਣੇ ਆਪ ਹੱਥ ਕੱਢ ਕੇ ਵੇਖ ਕਰਨਗੇ ਜਿੱਤੇ ਰੋਕ ਲਿਆ ਫੋਟੋ ਆ ਕੇ ਲੈਣਗੇ ਜਿਹੜਾ ਪਹਿਲੇ ਪਤਾ ਨਹੀਂ ਲੱਗਦਾ ਹੁੰਦਾ ਸੀ ਐਕਤੀ ਇਮੋਸ਼ਨਲੀ ਟੈਸਟ ਦੇਖਿਆ ਮੈਂ ਲੋਕੀ ਕਾਲੀ ਗੱਲਾਂ ਮਾਦਮ ਸਾਹਿਬ ਬਖਤਵਾਂ ਸਿਨੈਰੀਓ ਪੰਜਾਬ ਦਾ ਕੀ ਦੇਖਿਆ ਜਿਹੜਾ ਪੰਜਾਬ ਦਾ ਦੇਸ਼ ਦਾ ਸਿਨੈਰੀਓ ਲੱਗ ਰਿਹਾ ਹੈ ਇੱਕ ਤਾਂ ਮੈਂ ਕਲੀਅਰ ਕੱਟ ਦੇ ਦੇਖ ਰਿਹਾ ਕਿ ਬੀਜੇਪੀ ਦੀ ਸਰਕਾਰ ਨਹੀਂ ਬਣਦੇ ਸਿਆਮ ਯਾਰ ਇੱਕ ਜਿਹੜਾ ਮੈਸੇਜ ਥ ਨਾਰਥ ਇੰਡੀਆ ਚ ਬਹੁਤ ਸਟੇਟ ਹੈ ਜਿੱਥੇ 100% ਰਿਜ਼ਲਟ ਸੀ ਜਿੱਥੇ 100% ਰਿਜ਼ਲਟ ਆ ਕਿਤੇ 80% ਰਹਿ ਗਿਆ ਕਿਤੇ 60 ਰਹਿ ਗਿਆ ਕਿਤੇ 50 ਵੀ ਰਹਿ ਗਿਆ ਸੋ ਜਿੱਥੇ ਨਾਰਥ ਇੰਡੀਆ ਜਿੱਥੇ ਉਹਨਾਂ ਦਾ ਗੱਡ ਸੀ ਸਾਊਥ ਇੰਡੀਆ ਤੇ ਐਨੀਵੇ ਉਹਨਾਂ ਦਾ ਕੋਈ ਕਹਿ ਨਹੀਂ ਸੋ ਜਿੱਥੇ ਉਹਨਾਂ ਦਾ ਗੱਡ ਸੀ ਮਹਾਰਾਸ਼ਟra ਚ ਕੰਪਲੀਟਲੀ ਕ੍ਰੈਸ਼ ਵਾਈਟ ਆਊਟ ਮਹਾਰਾਸ਼ਟra ਵੀ ਵਿਹਾਰ ਚ ਵੀ ਮੈਸਿਵ ਆਪੋਜੀਸ਼ਨ ਵੇਵ ਜਿਹੜੀ ਇੰਡੀਆ ਦੀ ਵੇਵ ਜਾਂਦੀ ਹੈ ਉਵੇਂ ਦਿੱਲੀ ਐ ਉਵੇਂ ਹਰਿਆਣਾ ਤੁਹਾਡੇ ਨਾਲ ਗੁਆੜਚਾ ਰਾਜਸਥਾਨ ਰਾਜਸਥਾਨ ਚ ਮੈਨੂੰ ਕੋਈ ਬੀਜੇਪੀ ਦਾ ਕੋਈ ਆਇਆ ਸੀ ਬੰਦਾ ਆਈ ਬੱਥੇ ਕਿਤੇ ਗੱਲਾਂ ਕਰ ਰਿਹਾ ਸੀ ਉਹ ਕਹਿੰਦਾ ਜੀ ਉਹ ਆਪ ਮੰਨੀ ਜਾਂਦੇ ਕਿ 15 ਗੋਣੀਆਂ ਸਾਨੂੰ 25 ਚ 15 ਸੋ ਐਂ 10-10 ਸੀ ਕਿ ਇੱਕ ਜ਼ੁਬੇ ਚ ਡਿੱਗਣ ਲੱਗ ਪਏ ਕਿੱਥੇ ਸਰਕਾਰ ਬਣੂਗੀ ਐਂ ਸਭ ਤੋਂ ਵੱਡੀ ਪੈਨਿਕ ਦੀ ਗੱਲ ਐ ਪ੍ਰਧਾਨ ਮੰਤਰੀ ਦੇ ਭਾਸ਼ਣਾ ਤੋਂ ਪਤਾ ਲੱਗ ਜਾਂਦਾ ਕਿ ਸਰਕਾਰ ਨਹੀਂ ਬਣਦੀ ਜਿਹੜਾ ਉਹ ਇੱਕਦਮ ਅਟੈਕ ਇੱਕ ਕਮਿਊਨਿਟੀ ਤੇ ਲੱਗ ਗਿਆ ਦਕਨ ਲਗੇ ਮੰਦਰ ਸੁ ਉਤਰ ਖੋਲ ਲੈਣਗੇ ਇਹ 70 ਸਾਲ ਦਾ ਖੋਇ ਨਹੀਂ ਹੁਣ ਕਿੱਥੇ ਖੋਲਣਗੇ ਸਰਪ੍ਰਿਕ ਕਾਉਂਗਰਸ ਹੈ ਕਾਂਗਰਸ ਨਹੀਂ ਮੈਂ ਖੜੀ ਰੀਜਨਲ ਪਾਰਟੀਆਂ ਰੀਜਨਲ ਪਾਰਟੀਆਂ ਟਾਕਿੰਗ ਅਬਾਊਟ ਪੰਜਾਬ ਦੇ ਵਿੱਚ ਹਾਂ ਪੰਜਾਬ ਦੇ ਵਿੱਚ ਸੀ ਪੰਜਾਬ ਵਿੱਚ ਇੱਕ ਦੋ ਤਿੰਨ ਗੱਲਾਂ ਮੈਂ ਦੇਖੀਆਂ ਇੱਥੇ ਇੱਕ ਕਾਂਗਰਸ ਤੇ ਆਮ ਆਦਮਾ ਪਾਰਟੀ ਦਾ ਗਠਨ ਗੱਠਬੰਧਨ ਉਹਨਾਂ ਨੇ ਦੇਖਿਆ ਇੱਕ ਜਿੱਥੇ ਕਾਂਗਰਸ ਦਾ ਕੈਂਡੀਡੇਟ ਤੰਗਾ ਉੱਥੇ ਵੀ ਕਰਤਾ ਇਹਨਾਂ ਨੇ ਇਹਦਾ ਵੀਕ ਹੈ ਤੇ ਉਧਰ ਕਾਂਗਰਸ ਦੂਜੀ ਗੱਲ ਜਿਹੜੀ ਮੈਂ ਦੇਖੀ ਹੈ ਕਾਂਗਰਸ ਆਮ ਆਦਮੀ ਪਾਰਟੀ ਟੁੱਟੂ ਗਈ ਪੰਜਾਬ ਵਿੱਚ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਐਂਡ ਅਮੇਸ਼ਾ ਆਰ ਵਨ ਤੁਹਾਡੇ ਸਾਹਮਣੇ ਹੈ ਐਗਜ਼ਾਮਪਲ ਦੱਸ ਦਿੰਨੇ ਦੋ ਐਗਜ਼ਾਮਪਲ ਮੇਰੇ ਕੋਲ ਹੈ ਇੱਕ ਵਿਦ ਕਨਸੈਂਟ ਵਿਦ ਐਗਰੀਮੈਂਟ ਦੂਜਾ ਤੁਸੀਂ ਆ ਬੀਜੇਪੀ ਦੇ ਕੈਂਡੀਡੇਟ ਹਨ ਪਰਮਪਾਲ ਕੌਰ ਦਾ ਤੇ ਇੱਕ ਦਿਨ ਚ ਕਿਵੇਂ ਐਕਸੈਪਟ ਹੋ ਗਿਆ ਬੈਨੀਫਿਟ ਵੀ ਇੱਕ ਦਿਨ ਇੱਕ ਦਿਨ ਚ ਨਾਲੇ ਸਟੇਟਮੈਂਟ ਦਿੱਤੀ ਉਹਦੇ ਬੈਨੀਫਿਟ ਵੀ ਉਹ ਯਾਰ ਮੇਰੀ ਗੱਲ ਸੁਣੋ ਤੁਸੀਂ ਕੱਲ ਦਾ ਅਖਬਾਰ ਪੜੋ ਨਿਊਜ਼ ਆਈ ਹੈ ਜਿਹੜੀ ਕੀ ਹੁਣ ਇੱਕਦਮ ਉਹਨਾਂ ਵg ਇਹਨਾਂ ਨੇ ਗੰਮ ਨੇ ਪਹਿਲੇ ਕੀ ਕਹਿੰਦੇ ਸੀ ਨਹੀਂ ਅਸੀਂ ਐਕਸੈਪਟ ਕਰਦੇ ਨੇ ਬਖਸ਼ਾਬ ਅਗਰੋਗ ਹੈ ਨਾ ਕਾਉਂਟਰ ਕਰਨ ਲਈ ਆਪਣੀ ਸਟ੍ਰੈਟਜੀ ਕਾਉਂਟਰ ਕੋ ਨਹੀਂ ਅਸੀਂ ਤਾਂ ਅਸੀਂ ਤਾਂ ਪੰਜਾਬ ਦੀ ਲੜਾਈ ਲੜਦੇ ਆਂ ਪੰਜਾਬ ਦੀ ਗੱਲ ਕਰੀ ਸੋ ਅਸੀਂ ਤਾਂ ਪੰਜਾਬ ਦੀ ਕਾਉਂਟਰ ਦੀ ਲੋੜ ਹੀ ਨਹੀਂ ਪੰਜਾਬੀ ਕ੍ਰਾਸ ਪਾਰਟੀ ਲਾਈਨ ਆਰ ਕਨਵਰਜਿੰਗ ਟੁਵਰਡਸ ਅਕਾਲੀ ਦਲ ਕਿਉਂਕਿ ਹੁਣ ਬਠਿੰਡੇ ਦੇ ਲੋਕ ਹੈ ਤੁਸੀਂ ਦੇਖ ਲਿਆ 7 ਸਾਲ ਜਿਹੜੇ ਖਰਾਬ ਕਰਤੇ ਨਹੀਂ ਤਾਂ ਬਠਿੰਡਾ ਜਿਹੋ ਬਣਿਆ ਅਕਾਲੀ ਦਲ ਦੀ ਸਰਕਾਰ ਚੋਂ ਬਣਿਆ ਹਰਸ਼ੀਮਨ ਕੌਰ ਬਾਦਲ ਨੇ ਏਮਜ਼ ਵਰਗੇ ਸਾਰੀਆਂ ਚੀਜ਼ਾਂ ਲੈ ਕੇ ਆਏ ਹੁਣ 7 ਸਾਲ ਖਰਾਬ ਹੋਗੇ ਵਾਇਸ ਦਾ ਫੀਲਿੰਗ ਬਠਿੰਡਾ ਕੀ ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ ਪੰਜਾਬ ਵਿੱਚ ਫੀਲਿੰਗ ਆ ਗਈ ਕਿ ਜੇ ਤਰੱਕੀ ਅਕਾਲੀ ਦਲ ਨੇ ਕਰਾਈ ਹੈ ਆਪਾਂ ਐਕਸਪੈਰੀਮੈਂਟ ਕਰਨਾ ਬੰਦ ਕਰ ਦਈਏ ਸੋ ਜਿਹੜਾ ਐਕਸਪੈਰੀਮੈਂਟ ਸਿਸਟਮ ਪੰਜਾਬ ਦਾ ਨਾ ਉਹ ਹੁਣ ਚੇਂਜ ਹੋ ਰਿਹਾ ਹੁਣ ਪੀਪਲ ਆਰ ਕਮਿਟਿਡ ਟੂ ਦ ਪਾਰਟੀ ਵਿੱਚ ਲੁੱਕਸ ਆਫਟਰ ਦੈਮ ਇੱਕ ਕਹਿਆ ਸੀਗਾ ਸੁਖ ਬਲਾਸ ਦਾ ਜੀ ਦਾ ਕਿ ਮੈਂ ਕਲਚ ਤੋਂ ਮੈਂ ਪੈਰ ਚੱਕਾਂਗਾ ਜਦੋਂ ਜੀਸੀਬੀ ਨਾਲ ਉਹਨੂੰ ਹੁਣਾਣਾ ਚੱਲਿਆ ਯਾਰ 9 ਸਾਲ ਹੋ ਗਏ ਮੈਨੂੰ ਤਾਂ ਕੋਈ 2.5 ਸਾਲ ਆ ਵੀ ਹੋ ਗਏ ਸਾਡੀ ਏਸੀ ਪਸਾਂ ਵੀ ਬੰਦ ਕਰੂਗਾ ਦੂਜਾ ਹੀ ਮੈਨਾਂ ਕਿਤੇ ਕਲਚ ਤੇ ਪੇਟ ਉਹਦਾ ਨਾਲ ਚੱਕਿਆ ਜਾ ਕਿਤੇ ਹੈ ਕਿ ਆਪ ਹੀ ਰਗੜੇ ਜਾਏ ਲੱਬਣਾਣੀਆਂ ਬਾਬਾ ਸਾਹਿਬ ਸੁਖ ਅਫਟਰ ਸਾਹਿਬ ਦੇ ਨਜ਼ਰ ਨਹੀਂ ਆ ਰਹੇ ਜੀ ਤੇ ਕਿ ਮਾਰਦੇ ਨਾ ਕੋਲੇ ਕੋਲੇ ਨਜ਼ਰ ਆ ਰਹੇ ਨਹੀਂ ਸਾਹਿਬ ਨਾਈਟ ਬੋਲਟਾ ਸਾਹਿਬ ਦੀ ਗੱਲ ਹੈ ਨਾ ਸਾਡੇ ਸੁਪਰੀਮ ਲੀਡਰ ਭੁੰਦਰ ਸਾਹਿਬ ਹੈ ਵਿਚਾਰ ਤੁੰਡਾ ਦੇਣਗੇ ਪਰ ਮੈਂ ਤੈਨੂੰ ਇਹ ਕਰਦਾ ਉਹਨਾਂ ਨੂੰ ਪੁੱਛੋ ਅਫਟਰ ਅਫਟਰ ਥੈਂਕ ਯੂ ਮੈਮ ਮੈਮ ਦੋ ਸ਼ਬਦ ਲੱਗਦੇ ਨਾਮਿਨੇਸ਼ਨ ਦੇ ਬੋਲੋ ਤੁਹਾਨੂੰ ਤੁਹਾਡਾ ਜ਼ਰੂਰੀ ਹੈ ਤੁਹਾਡਾ ਜ਼ਰੂਰੀ ਛੋਟਾ ਹੈ ਲੰਬਾ ਨਹੀਂ ਲੰਬਾ ਨਹੀਂ ਮੈਮ ਕੀ ਕਹੋਗੇ ਅੱਜ ਤੁਸੀਂ ਨਾਮਿਨੇਸ਼ਨ ਨੋਮੀਨੇਸ਼ਨ ਫਾਇਲ ਕੀਤਾ ਗਿਆ ਤੇ ਪਹੁੰਚੇ ਹੋ ਫਸਟ ਸੈਕਸ਼ਨ ਕੀ ਦੋਤਾ ਸਤਿਕਾਰਯੋਗ ਮਾਤਮਾ ਦਾਸੂਤਰਾ ਨਾਲ ਉਹਨਾਂ ਪੂਰਾ ਬਵਾਦ ਕਰਦੀਆਂ ਇਲਾਕੇ ਦੇ ਲੋਕਾਂ ਦੇ ਕਾਰਜ ਕਰੀ ਮੈਨੂੰ ਇਸ ਹਲਕੇ ਦੇ ਤੇ ਆਪਣੀ ਸੇਵਾ ਕਰਨ ਦਾ ਮੌਕਾ ਦਿੱਤਾ ਜਦੋਂ ਆਪਣੀ ਸਰਕਾਰ ਸੀ ਤਨ ਦੇਹੀ ਦੇ ਨਾਲ ਹਲਪਿੰਡ ਚ ਹਲ ਵਾਰਡ ਚ ਕਈ ਗੇੜੇ ਲਾ ਕੇ ਇਹ ਬਹੁਤ ਚੀਕ ਰਿਹਾ ਨਬੀ ਕਰੋਨਾ ਦੇ ਗ੍ਰਾਂਟਾ ਦੇ ਕੇ ਲੋਕਾਂ ਦੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਜਿਵੇਂ ਜਿਵੇਂ ਲੋਕੀ ਦੱਸਦੇ ਸੀ ਉਸ ਤੋਂ ਉਹਨਾਂ ਦੇ ਵਿੱਚ ਬੈਠ ਕੇ ਉਹਨਾਂ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਕੋਸ਼ਿਸ਼ ਕੀਤੀ ਵਿਕਾਸ ਦੇ ਵੱਡੇ ਵੱਡੇ ਕਾਰਜ ਹਰ ਪਿੰਡ ਵਿੱਚ ਤੇ ਉਹਦੇ ਬਾਅਦ ਜਦਿਆ ਤਾਕਤ ਲੋਕਾਂ ਨੇ 부ਜੀਏ ਪਾਰਟੀਆਂ ਨੂੰ ਦਿੱਤੀ ਫਿਰ ਆਪਣੇ ਪਾਰਲੀਮੈਂਟ ਵਿੱਚ ਜਾ ਕੇ ਆਪਣੇ ਸੂਬੇ ਦੀ ਆਵਾਜ਼ ਆਪਣੇ ਕਿਸਾਨਾਂ ਦੀ ਮਜ਼ਦੂਰਾਂ ਦੀ ਵਪਾਰੀਆਂ ਦੀ ਹਥਾਂ ਦੀ ਲੜਾਈ ਲੜਨ ਵਾਸਤੇ ਉਥੇ ਬੁਲੰਦ ਆਵਾਜ਼ ਦੇ ਨਾਲ ਨਾ ਕਿਸੇ ਦੇ ਥੱਲੇ ਚੁਕੇ ਨਾ ਕਿਸੇ ਡਿਕਟੇਟਰਸ਼ਿਪ ਸਰਕਾਰ ਤੋਂ ਡਰੇ ਜਿੱਥੇ ਖੜਨਾ ਸੀ ਆਪਣਿਆਂ ਦੇ ਨਾਲ ਡਟ ਕੇ ਖੜੇ ਤੇ ਉਹ ਕਦਮ ਚੱਕੇ ਜਿਦੇ ਨਾਲ ਆਪਣੇ ਸੂਬੇ ਦਾ ਫਾਇਦਾ ਹੋ ਸਕੇ ਤੇ ਆਪਣੇ ਲੋਕਾਂ ਦੇ ਨਾਲ ਖੜਾ ਦਾ ਸਾਨੂੰ ਮੌਕਾ ਮਿਲਿਆ ਮੈਂ ਇਸ ਵਾਸਤੇ ਲੋਕਾਵਾਦ ਧਨਵਾਦ ਕਰਦੀਆਂ ਕਿ ਉਹਨਾਂ ਨੇ ਮੈਨੂੰ ਇਹ ਸੇਵਾ ਕਰਨਾ ਮੌਕਾ ਮੈਡਮ ਬਾਦਲ ਸਾਹਿਬ ਤੁਹਾਨੂੰ ਹਰ ਵਾਰੀ ਤੁਹਾਡੇ ਨਾਲ ਆਉਂਦੇ ਹੁੰਦੇ ਸੀ ਕਿ ਕਵਰੀ ਕੈਂਡੀਡੇਟ ਹੁੰਦੇ ਸੀ ਇਸ ਤਰ੍ਹਾਂ ਕਿੰਨੀ ਕਮੀ ਖੜ ਰਹੀ ਤੁਹਾਨੂੰ ਨਹੀਂ ਬਹੁਤ ਕਮੀ ਤੋਂ ਨਾਲ ਦੀ ਬਹੁਤ ਜਿਆਦਾ ਖੜਦੀ ਹੈ ਜੀ ਅੱਜ ਸਵੇਰੇ ਵੀ ਜਿੱਥੇ ਉਹ ਮੇਰੇ ਨਾਲ ਆਸ਼ੀਰਵਾਦ ਦੇਣ ਵਾਸਤੇ ਨਹੀਂ ਹੈ ਤੇ ਮੇਰੇ ਨਾਲ ਮੇਰੇ ਕਵਰਿੰਗ ਕੈਂਡੀਡੇਟ ਹੋਣ ਨਾਤੇ 'ਚ ਨਹੀਂ ਹੈਗੇ ਆ ਦੇ ਹਲਕੇ 'ਚ ਜਦ ਮੈਂ ਜਾਂਦੀ ਆ ਤਾਂ ਇੱਕ ਇੱਕ ਕੋਨੇ 'ਚ ਉਹ ਨਜ਼ਰ ਆਂਦੇ ਨੇ ਉਹਨਾਂ ਦੇ ਕੰਮ ਨਜ਼ਰ ਆਂਦੇ ਨੇ ਸੋ ਉਹਨਾਂ ਦੀ ਕਮੀ ਤਾਂ ਬਹੁਤ ਹੁੰਦੀ ਹੈ ਜੀ ਜਿਸ ਤਰੀਕੇ ਦੇ ਨਾਲ ਉਹ ਮੈਨੂੰ ਹੌਸਲਾ ਦਿੰਦੇ ਸੀ ਜਿਸ ਤਰੀਕੇ ਦੇ ਨਾਲ ਭਾਵੇਂ ਉਮਰ ਨਾ ਵੀ ਹੋਏ ਲੇਕਿਨ ਪੂਰਾ ਲੰਮੀ ਹਲਕਾ ਉਹ ਸਾਹਮ ਕੇ ਦਿੰਦੇ ਸੀ ਸਭ ਤੋਂ ਵੱਡੀ ਲੀਡ ਮੈਨੂੰ ਲਾ ਕੇ ਉੱਥੋਂ ਦਿੰਦੇ ਸੀ ਸੋ ਉਹਨਾਂ ਦੀ ਘਾਟ ਤਾਂ ਹਮੇਸ਼ਾ ਹੀ ਮਹਿਸੂਸ ਹੋਗੀ ਕੋਈ ਕੁ ਡਿਸਕਵਰਿੰਗ ਇਨਡਿਟ ਕੋਈ ਨਹੀਂ ਸੋਬੀਰ ਜੀ ਠੀਕ ਮੈਡਮ ਕੀ ਲੱਗਦਾ ਹੈ ਕਿ ਲੰਬੀ ਤਿਸਵਰ ਲੀਡ ਹਾਸਲ ਕਰੋਗੇ ਤੁਸੀਂ ਬਿਲਕੁਲ ਕਰਾਂਗੇ ਪਹਿਲੇ ਤਾਂ ਵਾਦ ਕਰਾਂਗੇ ਠੀਕ ਹੈ ਜੀ ਥੈਂਕ ਯੂ ਜੀ ਥੈਂਕ ਯੂ پي کپي کپي